ਇਨਕਲਾਬ ਜਿੰਦਾਬਾਦ! ਸੀਆਈਟੀਯੂ ਜਿੰਦਾਬਾਦ! ਆਸ਼ਾ ਵਰਕਰ ਯੂਨੀਅਨ ਜਿੰਦਾਬਾਦ! ਆਸ਼ਾ ਵਰਕਰ ਯੂਨੀਅਨ ਜਿੰਦਾਬਾਦ! ਕੁੱਲ ਦੁਨੀਆ ਦੇ ਕਿਰਤੀ ਕਾਮੇ ਜਿੰਦਾਬਾਦ! ਇਨਕਲਾਬ।
ਮੈਂ ਬੇਨਤੀ ਕਰਾਂਗਾ ਭੈਣ ਜੀ ਮਨਜੀਤ ਕੌਰ ਜੀ ਨੂੰ, ਉਹ ਆਪਣੇ ਵਿਚਾਰ ਰੱਖਣ।
ਆਹ ਆਉਂਦਾ ਤੁਸੀਂ ਕਰਨਾ ਜੇ। ਸਾਰੀਆਂ ਆਸ਼ਾ ਵਰਕਰ ਦਿਨ ਰਾਤ ਕੰਮ ਕਰਦੀਆਂ ਰਹਿੰਦੀਆਂ ਨੇ, ਤਨਖਾਹ ਕੋਈ ਨਹੀਂ ਤੇ ਰੋਹਬ ਸਾਰਿਆਂ ਦਾ। ਜਿਹੜੇ ਕਿਹੜੇ ਵੀ ਸਾਰੇ ਹੀ ਆਸ਼ਾ ਵਰਕਰ ਦੇ ਰੋਹਬ ਪਾ ਕੇ ਚੱਲ ਜਾਂਦੇ ਆ। ਏਰੀਏ ਦੇ ਲੋਕ, ਏਐਨਐਮ ਭੈਣ ਜੀਆਂ, ਡਾਕਟਰ, ਐਸਐਮਓ, ਚੈਕਿੰਗਾਂ ਹੁੰਦੀਆਂ ਨੇ। ਤਨਖਾਹ ਸਾਨੂੰ ਪੱਚੀ ਸੌ ਰੁਪਇਆ, ਤਨਖਾਹ ਸਾਨੂੰ ਫੋਨ ਲੱਗਦੇ ਹੀ ਨਹੀਂ ਆ। ਫਿਰ ਕਹਿੰਦੇ ਸਾਨੂੰ ਨਹੀਂ ਪਤਾ, ਜਿਸ ਤਰ੍ਹਾਂ ਮਰਜ਼ੀ ਬਰਥ ਲਿਖਾਓ ਲਿਖਾਓ, ਦੋ ਦਿਨ ਦੀ ਬਰਥ ਲੇਟ ਨਹੀਂ ਹੁੰਦੀ। ਅੱਜ ਅੱਜ ਬਰਥ ਹੋਈ ਹੈ ਨਾ ਬੱਚੇ ਦੀ, ਅਗਲੇ ਦਿਨ ਸਾਨੂੰ ਰਿਪੋਰਟ ਦੇਣੀ ਪੈਂਦੀ ਜਿਹੜੀ ਯੂਪੀ 'ਚ ਜਾ ਕੇ ਬੈਠ। ਸਰਕਾਰ ਮੁਰਦਾਬਾਦ! ਆਸ਼ਾ ਵਰਕਰਾਂ ਦਾ ਫ੍ਰੀ ਕੰਮ ਕਰਵਾਉਣ ਵਾਲੀ ਸਰਕਾਰ! ਆਸ਼ਾ ਵਰਕਰਾਂ ਦਾ ਫ੍ਰੀ ਕੰਮ ਕਰਾਉਣ ਵਾਲੀ ਸਰਕਾਰ! ਆਸ਼ਾ ਵਰਕਰਾਂ ਦਾ ਫ੍ਰੀ ਕੰਮ ਕਰਾਉਣ ਵਾਲੀ ਸਰਕਾਰ! ਆਸ਼ਾ ਵਰਕਰਾਂ ਦਾ ਫ੍ਰੀ।
ਆਸ਼ਾ ਵਰਕਰ ਤੇ ਫੈਸਿਲਿਟੇਟਰ ਯੂਨੀਅਨ ਪੰਜਾਬ ਸੀਟੂ ਵੱਲੋਂ ਅੱਜ ਮੈਂਬਰ ਪਾਰਲੀਮੈਂਟ ਅੰਮ੍ਰਿਤਸਰ ਰਾਹੀਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਭੇਜਿਆ ਮੰਗ ਪੱਤਰ। ਆਸ਼ਾ ਵਰਕਰ ਤੇ ਫੈਸਿਲਿਟੇਟਰ ਯੂਨੀਅਨ ਪੰਜਾਬ ਸੀਟੂ ਵੱਲੋਂ ਅੱਜ ਮੈਂਬਰ ਪਾਰਲੀਮੈਂਟ ਅੰਮ੍ਰਿਤਸਰ ਰਾਹੀਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮੰਗ ਪੱਤਰ ਭੇਜਿਆ। ਮੰਗ ਪੱਤਰ ਦੇਣ ਤੋਂ ਪਹਿਲਾਂ ਭੈਣ ਰਘਬੀਰ ਕੌਰ ਨਾਗ ਦੀ ਪ੍ਰਧਾਨਗੀ ਹੇਠ ਵਿਸ਼ਾਲ ਰੈਲੀ ਕੀਤੀ ਗਈ, ਜਿਸ ਨੂੰ ਸਰੋਜ਼ ਬਾਲਾ ਸੂਬਾ ਪ੍ਰਧਾਨ ਅਤੇ ਸੀਟੂ ਦੇ ਸੂਬਾਈ ਵਿੱਤ ਸਕੱਤਰ ਸੁੱਚਾ ਸਿੰਘ ਅਜਨਾਲਾ ਨੇ ਸੰਬੋਧਨ ਕਰਦਿਆਂ ਆਸ਼ਾ ਵਰਕਰਾਂ ਦੀਆਂ ਮੰਗਾਂ ਸਬੰਧੀ ਬੋਲਦਿਆਂ ਕਿਹਾ ਕਿ ਪੰਜਾਬ ਦੀ ਸਰਕਾਰ ਸਭ ਤੋਂ ਘੱਟ ਦੋ ਹਜ਼ਾਰ ਪੰਜ ਸੌ ਰੁਪਏ ਮਾਣਭੱਤਾ ਦੇ ਰਹੀ ਹੈ, ਜਦਕਿ ਕੇਰਲਾ ਸਰਕਾਰ ਬਾਰਾਂ ਹਜ਼ਾਰ ਰੁਪਏ ਅਤੇ ਪਾਂਡੀਚੇਰੀ ਦੀ ਸਰਕਾਰ ਦਸ ਹਜ਼ਾਰ ਰੁਪਏ ਮਾਣਭੱਤਾ ਦੇ ਰਹੀ ਹੈ।
ਜਦਕਿ ਕੋਵਿਡ ਉੱਨੀ ਦੌਰਾਨ ਪੰਜਾਬ ਦੀਆਂ ਆਸ਼ਾ ਵਰਕਰਾਂ ਨੂੰ ਸਭ ਤੋਂ ਵਧੀਆ ਕੰਮ ਕਰਨ ਕਰਕੇ ਸਨਮਾਨਿਤ ਕੀਤਾ ਗਿਆ ਸੀ, ਪਰ ਪੰਜਾਬ ਸਰਕਾਰ ਨੇ ਅਠਵੰਜਾ ਸਾਲ ਦੀ ਉਮਰ ਪੂਰੀ ਕਰਨ ਬਾਅਦ ਸੇਵਾ ਮੁਕਤ ਕਰਨ ਦੇ ਹੁਕਮ ਕਰ ਦਿੱਤੇ ਹਨ, ਜਦਕਿ ਇਹਨਾਂ ਨੂੰ ਸਰਕਾਰੀ ਮੁਲਾਜ਼ਮ ਬਣਾਇਆ ਹੀ ਨਹੀਂ ਗਿਆ। ਇਸ ਲਈ ਇਹ ਹਿਟਲਰ ਸ਼ਾਹੀ ਫੁਰਮਾਨ ਤੁਰੰਤ ਵਾਪਸ ਲੈ ਕੇ ਅਠਵੰਜਾ ਸਾਲ ਤੋਂ ਵੱਧ ਵਾਲਿਆਂ ਦਾ ਮਾਣ ਭੱਤਾ ਦਿੱਤਾ ਜਾਵੇ। ਜਲੰਧਰ ਜ਼ਿਮਨੀ ਚੋਣ ਸਮੇਂ ਮੁੱਖ ਮੰਤਰੀ ਦੀ ਮੀਟਿੰਗ ਵਿੱਚ ਹੋਏ ਫੈਸਲੇ ਤੁਰੰਤ ਲਾਗੂ ਕੀਤੇ ਜਾਣ, ਜਿਨ੍ਹਾਂ ਵਿੱਚ ਬਾਹਠ ਸਾਲ ਉਮਰ ਹੱਦ ਕਰਨਾ ਵੀ ਮੰਨਿਆ ਗਿਆ ਸੀ। ਇਹਨਾਂ ਨੂੰ ਮੁਲਾਜ਼ਮ ਜੇਕਰ ਨਹੀਂ ਮੰਨਿਆ ਤਾਂ ਮਜ਼ਦੂਰ ਹੀ ਮੰਨ ਕੇ ਘੱਟੋ-ਘੱਟ ਤਨਖਾਹ ਛੱਬੀ ਹਜ਼ਾਰ ਰੁਪਏ ਦਿੱਤੀ ਜਾਵੇ। ਇਸ ਸਮੇਂ ਮਨਜੀਤ ਕੌਰ, ਲਖਵਿੰਦਰ ਕੌਰ, ਰੇਨੂਨ ਵੈਦ, ਪੂਜਾ ਰਾਣੀ, ਜੋਤੀ ਮੁਸਤਫਾਬਾਦ, ਮਨਜੀਤ ਕੌਰ ਜੋਧਨਗਰ, ਸੀਟੂ ਵੱਲੋਂ ਚਰਨਜੀਤ ਸਿੰਘ ਮਜੀਠਾ, ਨਰਿੰਦਰਪਾਲ ਚਮਿਆਰੀ, ਬਲਬੀਰ ਕੌਰ, ਆਸ਼ਾ ਰਾਣੀ, ਜੋਤੀ ਬਸੰਤ ਐਵੇਨਿਊ, ਮਨਦੀਪ ਕੌਰ ਤੁੰਗ, ਕਿਰਪਾ ਰਾਮ, ਜਸਵਿੰਦਰ ਕੌਰ, ਬਿੰਦਰ ਕੌਰ ਗਿੱਲ, ਰਣਜੀਤ ਕੌਰ, ਉਰਮਲਾ, ਸਰਬਜੀਤ ਕੌਰ, ਗੁਰਮੀਤ ਕੌਰ ਰਮਦਾਸ, ਇਕਬਾਲ ਕੌਰ ਆਦਿ ਹਾਜ਼ਰ ਸਨ। ਅੰਮ੍ਰਿਤਸਰ ਤੋਂ ਦਵਾਰਕਾ ਨਾਥ ਰਾਣਾ ਦੀ ਵਿਸ਼ੇਸ਼ ਰਿਪੋਰਟ।
ਦੂਰੋਂ ਨੇੜੇ ਚੱਲ ਕੇ ਆਈਆਂ ਆਈਆਂ ਹਨ। ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਔਰ ਮੈਂ
ਤੁਹਾਡਾ ਪ੍ਰੋਗਰਾਮ ਕੀ ਸੀ?
ਮੈਂ ਮਨਜੀਤ ਕੌਰ, ਸੈਕਟਰੀ।
ਉੱਚੀ।
ਮੈਂ ਅੱਜ ਅਸੀਂ ਇਹ ਮੰਗ ਪੱਤਰ ਦੇਣਾ ਹੈ ਜਿਹੜਾ ਅਠਵੰਜਾ ਸਾਲ ਪਲੱਸ ਵਾਲੀਆਂ ਨੂੰ ਰਿਟਾਇਰ ਕਰਦੇ ਪਏ ਬਿਨਾਂ ਪੈਸੇ ਤੋਂ। ਨਾ ਸਾਨੂੰ ਸਰਕਾਰੀ ਮੁਲਾਜ਼ਮ ਨਾ ਮੰਨਿਆ ਜਾਂਦਾ, ਨਾ ਮਜ਼ਦੂਰ ਮੰਨਿਆ ਜਾਂਦਾ। ਜੇ ਸਾਨੂੰ ਮਜ਼ਦੂਰ ਮੰਨਿਆ ਜਾਂਦਾ ਤੇ ਅਸੀਂ ਸੌ ਸਾਲ ਦੇ ਹੋ ਕੇ ਵੀ ਕੰਮ ਕਰ ਸਕਦੇ ਹਾਂ, ਕਿਉਂਕਿ ਸਾਨੂੰ ਇਨਸੈਂਟਿਵ ਦਿੱਤਾ ਜਾਂਦਾ, ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਕਰਕੇ ਅਸੀਂ ਕੰਮ ਜਿਹੜਾ ਵਾ ਸੌ ਸਾਲ ਤੱਕ ਵੀ ਕਰ ਸਕਦੇ ਹਾਂ। ਬਾਕੀ ਸਾਰੀਆਂ ਹੀ ਆਸ਼ਾ ਵਰਕਰਾਂ ਨੂੰ ਬਹੁਤ ਮੁਸ਼ਕਲਾਂ ਆਉਂਦੀਆਂ ਨੇ, ਇਹਨਾਂ ਨੂੰ ਮਿਸਬਿਹੇਵ ਕੀਤਾ ਜਾਂਦਾ ਹੈ, ਇਹਨਾਂ ਦੇ ਪੈਸੇ ਬਹੁਤ ਕਟੌਤੀ ਕੀਤੀ ਜਾਂਦੀ ਆ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਚਾਹੁੰਦੀ ਆ ਕਿ ਇਹਨਾਂ ਨੂੰ ਪੈਸੇ ਜਿਹੜੇ ਇਹਨਾਂ ਦਾ ਹੱਕ ਇਹਨਾਂ ਦਾ ਹੱਕ ਇਹਨਾਂ ਨੂੰ ਮਿਲਣਾ ਚਾਹੀਦਾ ਆ।
ਸ਼ਾਰਟ 'ਚ।
ਬਾਕੀ ਝਾੜੂ ਵਾਲੀ ਸਰਕਾਰ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਝਾੜੂ ਵਾਲੀ ਸਰਕਾਰ ਨੇ ਸਿਰਫ ਸਾਡੇ ਨਾਲ ਕਮੇਡੀ ਕੀਤੀ ਆ। ਜਿਹੜਾ ਕੰਮ ਸੀਐਮ ਸਾਹਿਬ ਪਹਿਲਾਂ ਕਰਦੇ ਸੀ, ਉਹ ਹੁਣ ਕਰਦੇ ਆ। ਸਿਰਫ ਤੇ ਸਿਰਫ ਕਮੇਡੀ ਕਰਕੇ ਹੀ ਸਾਡਾ ਢਿੱਡ ਭਰਨ ਡਿਆ ਆ। ਪੱਚੀ ਸੌ ਰੁਪਈਏ ਦੇ ਵਿੱਚ ਸਾਨੂੰ ਇੰਨੇ ਕੰਮ ਦਿੱਤੇ ਜਾਂਦੇ ਆ ਕਿ ਜਿਹੜਾ ਕੋਈ ਹਿਸਾਬ ਨਹੀਂ। ਕੁੜੀਆਂ ਰਾਤ ਵੀ ਕੰਮ ਕਰਦੀਆਂ, ਦਿਨ ਵੀ ਕਰਦੀਆਂ, ਚੌਵੀ ਘੰਟੇ ਹੀ ਆਨਲਾਈਨ ਕੰਮ ਹੁੰਦਾ ਰਹਿੰਦਾ ਆ। ਇੱਕ ਵੀ ਇਹਨਾਂ ਨੂੰ ਛੁੱਟੀ ਨਹੀਂ ਮਿਲਦੀ, ਜਦੋਂ ਕਿ ਸਰਕਾਰੀ ਮੁਲਾਜ਼ਮਾਂ ਦੀਆਂ ਛੁੱਟੀਆਂ ਵੀ ਹੁੰਦੀਆਂ, ਉਹਨਾਂ ਨੂੰ ਪੈਸੇ ਵੀ ਮਿਲਦੇ, ਪਰ ਸਾਨੂੰ ਬਿਨਾਂ ਪੈਸੇ ਤੋਂ ਸੇਵਾ ਵਾਸਤੇ ਰੱਖਿਆ ਗਿਆ ਆ।
ਮੇਰਾ ਨਾਮ ਸਰੋਜ ਬਾਲਾ, ਮੈਂ ਪੰਜ- ਪੰਜਾਬ ਪ੍ਰਧਾਨ ਯੂਨੀਅਨ ਸਿੱਟੂ ਵੱਲੋਂ। ਅਸੀਂ ਅੱਜ ਔਜਲਾ ਸਾਹਿਬ ਦੀ ਕੋਠੀ ਅ, ਦਫ਼ਤਰ ਮੰਗ ਪੱਤਰ ਦੇਣ ਆਏ ਆ, ਜੋ ਕਿ ਸਾਡੀ ਬਵੰਜਾ ਪਲੱਸ ਵਾਲੀਆਂ ਭੈਣਾਂ ਨੂੰ ਨ- ਕੰਮ ਤੋਂ ਕੱਢਿਆ ਜਾ ਰਿਹਾ ਵਾ ਔਰ ਨਾ ਉਹਨਾਂ ਨੂੰ ਕੋਈ ਇਨਸੈਂਟਿਵ ਦਿੱਤਾ ਜਾ, ਨਾ ਉਹਨਾਂ ਨੂੰ ਕੋਈ ਪੈਨਸ਼ਨ ਦਿੱਤੀ ਜਾ ਰਹੀ ਹੈ ਔਰ ਨਾ ਹੀ ਕੋਈ ਜਾਂਦਿਆਂ ਉਹਨਾਂ ਨੂੰ ਪੈਸਾ ਦਿੱਤਾ। ਖਾਲੀ ਹੱਥ ਉਹਨਾਂ ਨੂੰ, ਜੋ ਕਿ ਉਹਨਾਂ ਨੇ ਵੀਹ ਵੀਹ ਪੱਚੀ ਪੱਚੀ ਸਾਲ ਦੀ ਡਿਊਟੀ ਕੀਤੀ ਹੋਈ ਆ, ਔਰ ਉਹਨਾਂ ਨੂੰ ਖਾਲੀ ਹੱਥ ਘਰ ਭੇਜ ਭੇਜ ਰਿਹਾ। ਅਸੀਂ ਸੈਂਟਰ ਸਰਕਾਰ ਨੂੰ, ਸਰਕਾਰ ਕੋਲ ਇਹ ਮੰਗ ਕਰਨਾ ਚਾਹੁੰਦੇ ਆ ਕਿ ਜੋ ਸਾਡੀਆਂ ਬਵੰਜਾ ਪਲੱਸ ਵਾਲੀਆਂ ਭੈਣਾਂ ਵਾ, ਇੱਕ ਤਾਂ ਇਹਨਾਂ ਦੀ ਏਜ ਵਧਾਈ ਜਾਵੇ, ਬਾਹਠ ਸਾਲ ਕੀਤੀ ਜਾਵੇ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਦੂਸਰੀ ਗੱਲ ਇਹ ਆ ਕਿ ਜੋ ਇਹਨਾਂ ਦੀ ਪੈਨਸ਼ਨ ਬਣਦੀ, ਇਹਨਾਂ ਦਾ ਹੱਕ ਬਣਦਾ, ਜਾਂਦੇ ਇਹਨਾਂ ਨੂੰ ਗ੍ਰੈਚੁਇਟੀ ਪੰਜ ਲੱਖ ਰੁਪਈਆ ਦਿੱਤੀ ਜਾਵੇ ਔਰ ਦਸ ਹਜ਼ਾਰ ਰੁਪਈਆ ਇਹਨਾਂ ਦੀ ਪੈਨਸ਼ਨ ਲਗਾਈ ਜਾਵੇ।
ਸਾਡੀ ਸੈਂਟਰ ਸਰਕਾਰ ਕੋਈ ਮੰਗ ਆ, ਜੇ ਇਹ ਇਹ ਚੀਜ਼ਾਂ ਨਹੀਂ ਕਰਦੇ, ਸਾਨੂੰ ਮ- ਪੱਕਾ ਮ- ਮੰਨਿਆ ਜਾਵੇ ਔਰ ਸਾਨੂੰ ਮ- ਮਹਿਕਮੇ ਵਿੱਚ ਪੱਕੇ ਕੀਤਾ ਜਾਵੇ, ਜੋ ਕਿ ਸਾਡੀ ਬਣਦੀ ਤਨਖਾਹ ਵਾ ਛੱਬੀ ਹਜ਼ਾਰ ਰੁਪਇਆ ਲਗਾਈ ਜਾਵੇ।
ਆਪਣਾ ਨਾਮ ਦੱਸ ਦਿਓ।
ਮੈਂ ਕਾਵੜ ਸੁੱਚਾ ਸਿੰਘ ਇਰਾਦਾ ਸੀਟੂ ਦਾ ਆਗੂ। ਸੀਟੂ ਨਾਲ ਸੰਬੰਧਿਤ ਜਥੇਬੰਦੀ ਆਸ਼ਾ ਵਰਕਰਾਂ ਨੇ ਅੱਜ ਮੰਗ ਪੱਤਰ ਦਿੱਤਾ ਵਾ ਔਰ ਇਸ ਮੰਗ ਪੱਤਰ ਵਿੱਚ ਉਹਨਾਂ ਮੰਗ ਕੀਤੀ ਹੈ ਕਿ ਕਿਸੇ ਢੰਗ ਨਾਲ ਸਾਡਾ ਜਿਹੜਾ ਮਾਣ ਭੱਤਾ ਵਧਾਇਆ ਜਾਵੇ। ਪਾਂਡੀਚੇਰੀ ਵਾਲੇ ਦਸ ਹਜ਼ਾਰ ਦੇ ਰਹੇ ਆ, ਕੇਰਲਾ ਵਾਲੇ ਬਾਰਾਂ ਹਜ਼ਾਰ ਦੇ ਰਹੇ ਆ, ਤੇ ਇਸ ਢੰਗ ਨਾਲ ਸਾਡੀ ਸਰਕਾਰ ਵੀ ਸਾਨੂੰ ਬਾਰਾਂ ਹਜ਼ਾਰ ਘੱਟੋ ਘੱਟ ਦੇਵੇ। ਜੇ ਨਹੀਂ ਦੇਵੇਗੀ ਤਾਂ ਅਸੀਂ ਇਹਦੇ ਖਿਲਾਫ ਬੇਕਿਰਕ ਲੜਾਈ ਲੜਾਂਗੇ। ਜਿਹੜੀਆਂ ਲੋਕਲ ਮੰਗਾਂ, ਉਹਨਾਂ ਮੰਗਾਂ ਤੇ ਸਿਵਲ ਸਰਜਨ ਨੂੰ ਬਹੁਤ ਛੇਤੀ ਉੱਥੇ ਖਿਲਾਫ ਧਰਨਾ ਦੇ ਕੇ ਮੈਮੋਰੰਡਮ ਦੇਵਾਂਗੇ, ਮਿਲਾਂਗੇ ਵੀ ਲੋਕਲ ਪੱਧਰ ਦੀਆਂ ਮੰਗਾਂ ਵੀ ਤੁਰੰਤ ਸਵੀਕਾਰ ਕੀਤੀਆਂ ਜਾਣ, ਨਹੀਂ ਤੇ ਲਗਾਤਾਰ ਆਉਣ ਵਾਲੇ ਸਮੇਂ ਚੋਣਾਂ 'ਚ ਕੇਂਦਰ ਦੀ ਸਰਕਾਰ ਨੂੰ ਤੇ ਝਾੜੂ ਦੀ ਸਰਕਾਰ ਨੂੰ ਹਰਾਉਣ ਦਾ ਪੂਰਾ ਯਤਨ ਕਰਾਂਗੇ।